ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਆਹ ਇਹ ਚਾਰਜ ਨਹੀਂ ਹੋਇਆ।
ਆਹ ਸ਼ੀਸ਼ਾ ਸਾਫ਼ ਕਰਨ ਵਾਲਾ ਹੀ ਕਾਫੀ ਗੰਦਾ ਵਾ। ਅੱਜ ਜੀ ਸਹੁਰਿਆਂ ਦਾ ਪਹਿਲਾ ਗੇੜਾ ਆ। ਆ ਐਕਸਪੀਰੀਅੰਸ ਪਰਸਨ ਪਿੱਛੇ ਖੜਾ ਵਾ। ਕਿਵੇਂ ਫੀਲ ਹੁੰਦਾ ਵੀਰ, ਦੱਸੀ ਮਾੜਾ ਆ।
ਵਧੀਆ, ਮੈਂ ਗਿਆ ਨਹੀਂ ਪਰ ਫੇਰਾ ਪਾਉਣ।
ਤੂੰ ਨਹੀਂ ਆ? ਅੱਛਾ, ਫਿਰ ਮੈਨੂੰ ਕਹਿੰਦੇ ਚੱਲ ਤੂੰ ਨਾਲ, ਫਿਰ ਮੈਨੂੰ ਜਾਣਾ ਪੈਣਾ। ਪਹਿਲਾ ਗੇੜਾ।
ਮੈਂ ਗਿਆ ਸਹੁਰਿਆਂ ਦਾ।
ਕਿਵੇਂ ਆ?
ਬੇਟਾ ਸਹੁਰਿਆਂ ਦੇ ਪਿੰਡ ਆਈਦਾ।
ਖੁਸ਼ ਵਾ? ਕੱਲ ਦੀ ਰੋਈ ਜਾਂਦੀ ਭਰਾਵਾ।
ਕਿਉਂ?
ਕੱਲ ਨਹੀਂ ਖੜਿਆ, ਕੱਲ ਫੇਰ ਹੋਣ ਡੈ ਪਈ।
ਹੈਲੋ।
ਦੱਸ ਦੇ ਕਿ ਆਉਣ ਲੱਗੇ ਆ।
ਅਸੀਂ ਆਉਣ ਲੱਗੇ ਆ। ਹਾਂ, ਤੁਰਨ ਲੱਗੇ ਆ।
ਤੁਰ ਪਏ।
ਨਹੀਂ ਨਹੀਂ।
ਬਣਾ ਲਓ।
ਚਾय ਪੀ।
ਕੀ ਕਹਿੰਦੇ?
ਕਹਿੰਦੇ ਆ ਜਾਓ।
ਡੈਡੀ ਆ ਗਿਆ ਘਰੇ ਆ?
ਡੈਡੀ ਨੇ ਆ ਜਾਣਾ।
ਮੈਨੂੰ ਕਹਿੰਦੇ ਮੈਚਿੰਗ ਕਰ। ਮੈਂ ਕਿਹਾ ਯਾਰ ਆਹ ਪੱਗ ਨਹੀਂ ਗੀ ਜ਼ਰੂਰੀ ਹੁੰਦੀ ਆ।
ਕਰਨੀ ਚਾਹੀਦੀ ਹੈ।
ਮੈਂ ਯਾਰ ਮੈਨੂੰ ਆਹ ਕਲਰ ਨਹੀਂ, ਮਤਲਬ ਆਪਣੇ ਪੱਗ 'ਚ ਨਹੀਂ ਸਹੀ ਜਿਹਾ ਲੱਗਦਾ।
ਮੇਰੀ ਭਾਬੀ ਹੁਣ ਮੇਰੀ ਕੱਲੀ ਕੱਲੀ ਫੋਟੋ ਵੇਖ ਲਈ ਮੇਰੀ ਹੁਣ ਜਾ ਕੇ।
ਆ ਦੀਦੀ ਜੀ ਵੀ ਨਾਲ ਜਾ ਰਹੇ ਨੇ ਸਾਡੇ।
ਦੀਦੀ ਜੀ ਪਕੌੜੇ ਖਾਣਗੇ ਜਾ ਕੇ ਪਨੀਰ ਵਾਲੇ ਅੱਜ।
ਨਹੀਂ ਨਹੀਂ, ਦੀਦੀ ਜੀ ਪਕੌੜਿਆਂ ਦਾ ਤਾਂ ਮੈਨੂੰ ਪਤਾ ਨਹੀਂ, ਪਰ ਦੀਦੀ ਜੀ ਦਾ ਜ਼ੁਕਾਮ ਨਹੀਂ ਘਟਣ ਡਿਆ।
ਹੂੰ ਤੇ ਇਹਨੂੰ ਕੌਣ ਹੁਣ ਕੀ ਬੋਲਣਾ?
ਹਾਏ,
ਕਈ ਕਹਿੰਦੇ ਆ ਕਿ ਨਹੀਂ ਜਾਣਾ ਚਾਹੀਦਾ, ਪਰ ਮੇਰੇ ਹੁਣ ਭਰਾ ਤੇ ਭਾਬੀ ਕਹਿੰਦੇ ਆ ਕਿ ਜਾਓ ਨਾਲ ਚਲੋ। ਮੈਂ ਸਵੇਰੇ ਹੀ ਮਨਾ ਕਰਤਾ ਸੀ ਕਿ ਮੈਂ ਨਹੀਂ ਜਾਣਾ, ਏਦਾਂ ਫਿਰ ਕਈਆਂ ਨੇ ਕਹਿਣਾ।
ਉਹ ਮੰਮੀ ਨੇ ਕਿਹਾ ਉਹ ਪਿੱਛੋਂ ਤੌਲੀਆ ਲਾਓ ਉੱਥੋਂ, ਰੂਮ ਦੀ ਸਫਾਈ ਹੋ ਜੂਗੀ। ਤੇ ਆਹ ਸ਼ੀਸ਼ਾ ਵੀ ਆ ਕੇ ਸਾਫ਼ ਮੈਂ ਆਪ ਹੀ ਕਰਦਾ। ਚਲੋ ਜੀ, ਚੱਲੀਏ ਸਹੁਰਿਆਂ ਦੇ ਪਿੰਡ। ਪਹਿਲਾ ਗੇੜਾ ਸਹੁਰਿਆਂ ਦੇ ਪਿੰਡ ਦਾ।
ਪਤਾ ਨੀ ਕਿਹੜੇ ਰਹਿ ਗਿਆ ਇੱਥੇ।
ਥੋੜਾ ਜਿਹਾ ਹੋਰ ਤਰ੍ਹਾਂ ਹੋਣ ਡਿਆ ਵਾ ਹੈ।
ਗੋਲੀ ਗਾਲੀ ਖਾ ਲੈਣੀ।
ਖਾਧੀ ਆ ਮੈਂ
ਡੈਡੀ ਘਰੇ ਆ? ਪੁੱਛ ਲਿਆ ਫੋਨ ਲਾ ਕੇ?
ਹਾਂਜੀ।
ਚਲੋ ਚੱਕੋ ਸਮਾਨ ਫਿਰ ਆਪਣਾ।
ਨਹੀਂ ਨਹੀਂ, ਇੰਨਾ ਨਹੀਂ।
ਖਾਈਆਂ ਇੱਕ ਵਧੀਆ ਹੋਈਆਂ ਹਾਂ ਹੋਰ।
ਚਲੋ ਜੀ, ਚਲੋ ਜੀ, ਰਿਐਕਸ਼ਨ ਚੈੱਕ ਕਰਦੇ ਹਾਂ ਹੁਣ। ਖੁਸ਼ ਹੋ ਗਈ ਕੁੜੀ। ਪਹਿਲਾਂ ਕੱਲ ਵੀ ਰੋਣ ਡਈ ਸੀ ਕਿਉਂਕਿ ਡੈਡੀ ਨਾਲ ਪਿਆਰ ਬਹੁਤ ਜ਼ਿਆਦਾ ਵਾ ਤੇ ਡੈਡੀ ਦਾ ਕਰਕੇ ਜ਼ਿਆਦਾ ਹੀ ਚਲੋ ਹੁੰਦਾ ਹੀ ਆ ਧੀਆਂ ਨੂੰ, ਪਿਓ ਨਾਲ ਹਮੇਸ਼ਾ ਧੀਆਂ ਦਾ ਜ਼ਿਆਦਾ ਹੀ ਹੁੰਦਾ ਵਾ ਤੇ ਪੁੱਤਾਂ ਦਾ ਮਾਵਾਂ ਨਾਲ।
ਆਹ ਹਲਕਾ ਜਿੱਦਾਂ ਉਹ ਨਹੀਂ ਮੈਂ
ਪੁੱਤਾਂ ਦੀ ਪਿਓ ਨਾਲ ਨਹੀਂ ਬਣਦੀ, ਧੀਆਂ ਦੀ ਮਾਵਾਂ ਨਾਲ ਨਹੀਂ ਬਣਦੀ। ਪਰ ਮਤਲਬ ਆਪੋਜ਼ਿਟ ਨਹੀਂਗਾ, ਚੱਲਦਾ ਰਹਿੰਦਾ ਵਾ ਇਦਾਂ ਹੀ ਆ। ਮਨਜੀਤ, ਕੱਲੇ ਡੈਡੀ ਨਾਲ ਬਣਦੀ ਆ ਜਾਂ ਮੰਮੀ ਨਾਲ ਵੀ ਬਹੁਤ ਬਣਦੀ ਆ? ਰੋਣ ਰੋਣ ਡੈਡੀ ਲਈ ਜ਼ਿਆਦਾ ਡੇ ਸੀ ਕਿ ਮੰਮੀ ਲਈ? ਦੋਵਾਂ ਲਈ ਹੈ, ਸਾਰਿਆਂ ਲਈ।
ਸਾਰਿਆਂ ਦੀ। ਥੋੜੀ ਇੱਥੇ ਰੱਖੋ।
ਕਹਿੰਦੀ ਮੇਰਾ ਨਿੱਕਾ ਵੀਰ ਕਦੀ ਨਹੀਂ ਰੋਇਆ, ਪਰ ਉਦੋਂ ਰੋਇਆ ਹੈ।
ਹਾਂਜੀ, ਤੇ ਵੀ ਆਪਣੀ ਭੈਣ ਦੇ ਵਿਆਹ 'ਚ ਰੋਣਾ ਆ।
ਨੋ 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 ਨੋ, ਮੈਂ ਤੇ ਐ ਕਰਕੇ ਨਾ ਐ ਕਰਨਾ ਹੈ, ਐ ਕਰਨਾ।
ਐ ਕਿੱਦਾਂ ਦੇ ਆ।
ਚਲੋ ਚੱਲੀਏ ਜੀ।
Hello guys.
ਇਹ ਇਹ ਤੋਂ ਪਤਾ ਲੱਗਦਾ ਵਿਆਹ ਵਾਲਾ ਘਰ ਭਰਤੀਆਂ ਇੱਕ ਅੱਧਾ।
ਇੱਥੋਂ ਨਹੀਂ, ਪਿੰਡ ਵੱਲ ਜਾ ਕੇ ਵੇਖ, ਰਜਾਈਆਂ ਲਮਕਾਈਆਂ, ਕੋਈ ਲਾਲ, ਨੀਲੀ, ਖੱਟੀ, ਹਰੀ, ਆਹ ਸਾਰੀਆਂ।
ਹਾਂ ਹਾਂ, ਉਹ ਉਹ ਕਦੋਂ ਹੀ ਭਰੀ ਆ ਉਧਰ। ਤੂੰ ਮੇਰੀ ਸੁਣ ਪਾਜੀ ਕੀ
ਭਾਜੀ ਦੇ ਚਾਬੀ ਦੇ ਧੋਣੀ ਨਹੀਂ ਆ।
ਓਏ ਧੋਣੀ ਕਾਹਦੀ ਆ? ਅੰਦਰ ਮਾੜਾ ਜਿਹਾ ਫੇਰ ਦੇ ਤੇ ਬਸ ਮਾਰ। ਵਿਚਾਰਾ ਵੱਡੇ ਦੇ ਵਿਆਹ ਤੇ ਮੈਂ ਤਾਂ ਵੱਡੇ ਦੇ ਵਿਆਹ ਤੇ ਮੈਂ ਤਾਂ ਗੱਡੀ ਧੋਣਾ ਸੀ, ਮੇਰੇ ਵਿਆਹ ਤੇ ਇਹ ਧੋਣ ਡਿਆ, ਇਹਦੇ ਵਿਆਹ ਤੇ ਮੈਂ ਧੋਣੀ
ਨਹੀਂ, ਪਹਿਲਾਂ ਪਹਿਲਾਂ ਮੈਂ ਨਹੀਂ, ਪਹਿਲਾਂ ਮੈਂ ਆਪਣੀ ਮੰਮੀ ਦਾ ਪਰਸ ਚੱਕਦੀ
ਝੂਠ ਨਹੀਂ,
ਹੈ।
ਹੁੰਦੀ ਸੀ।
ਝੂਠ ਕੇ ਵੱਢਣ ਡਿਆ ਉਦੋਂ ਮੈਂ ਹੀ ਧੋਤੀ ਸੀ।
ਨਹੀਂ ਨਹੀਂ, ਮੈਂ
ਨਹੀਂ,
ਇਹ ਝੂਠ ਨਹੀਂ, ਮੈਂ ਹੀ ਧੋਤੀ ਉਦੋਂ।
ਧੋਤੀ ਸੱਚ, ਮੈਂ ਨਾਲ ਗਿਆ ਸੀ, ਮੈਂ ਨਾਲ ਗਿਆ ਸੀ। ਆਹੋ ਆਹੋ
ਇਹ ਝੂਠ
ਮੈਂ ਕੀ ਕਹਿਣੀ ਆ, ਪਹਿਲਾਂ ਮੈਂ ਮੰਮੀ ਦਾ ਪਰਸ ਏਦਾਂ ਚੱਕਦੀ ਹੁੰਦੀ ਸੀ, ਹੁਣ ਮੈਨੂੰ ਦੋ ਤਿੰਨ ਪਰਸ ਚੱਕੇ ਕ- ਪੈਣੇ ਕਰਨੇ, ਇੱਕ ਭਾਬੀ ਦਾ, ਇੱਕ ਮੰਮੀ ਦਾ, ਇੱਕ ਆਪਣਾ।
ਆਹੋ। ਹਾਂ, ਚੱਕ ਇੱਕ ਤੂੰ ਏਦਾਂ ਕਰ, ਦੋ ਬਾਹਾਂ ਨੂੰ ਇੱਕ ਮੋਢੇ ਨੂੰ, ਹਨਾ?
ਆਹੋ। ਹਾਂ।
ਪਰ ਜਿਹਦੇ ਚ ਭਾਰ ਜ਼ਿਆਦਾ ਆ, ਤੂੰ ਤੇਰੀ ਚੈਸੀ ਉਧਰ ਨੂੰ ਵਿੰਗੀ ਹੋ ਜਾ ਕਰਨੀ। ਚਲੋ, ਬਾਬਾ ਦੀਪ ਸਿੰਘ ਹੋਮ ਟੂਰ ਵੀ ਜ਼ਰੂਰ ਕਰਾਵਾਂਗੇ ਜੀ। ਹਲੇ ਆਊਟਲੁੱਕ ਹੀ ਆ, ਇੰਟੀਰੀਅਲ ਪ੍ਰੋਪਰ ਰੈਡੀ ਨਹੀਂਗਾ ਹਲੇ, ਪੈਸੇ ਮੰਗਦਾ ਘਰ ਬਹੁਤ। ਇਹ ਤੇ ਵਿਆਹ ਦਾ ਕਰਕੇ ਜਿੱਦਾਂ ਕਹਿ ਲਓ ਛੇਤੀ ਛੇਤੀ ਚ ਮਾੜਾ ਮੋਟਾ ਜਿਹਾ ਰੰਗ ਲਾਤਾ ਆਪਾਂ, ਥੋੜਾ ਬਹੁਤ ਕੰਮ ਕੀਤਾ। ਵੇਖੋ ਕੱਚਾ ਦੇ ਉੱਤੇ ਕ੍ਰਾਸ ਬਣੇ, ਹਲੇ ਵੀ ਕਲੀਅਰ ਨਹੀਂ ਕੀਤੇ। ਚਲੋ ਚਲੀਏ, ਤਿੰਨ ਤਿੰਨ ਢਾਈ ਵੱਜ ਗਏ। ਅੱਛੇ ਸੇ ਅੱਛੇ ਸੇ ਅੱਛੇ ਸੇ, ਸਵੇਰ ਦਾ ਕਹਿਣ ਡਿਆ ਮੈਂ,
ਮੈਂ ਉਹਦਾ ਵਿਹਲਾ
ਤਾਈਆਂ ਤਾਂ ਕਹਿਣ ਡਿਆ ਵੀ ਵਿਹਲਾ ਵਾਂ ਤੂੰ।
ਚਲਾਇਆ ਜਨਰੇਟਰ ਇੱਕ ਹੀ, ਸ਼ਰਾਈਆ ਕੋਈ ਦੋ ਇਕੱਠੇ ਕੀਤੇ।
ਚੱਲ ਕੋਈ ਨਹੀਂ।
ਨਹੀਂ ਨਹੀਂ, ਹੈਗੀ ਉਹਨੂੰ ਬੜਾ ਭਾਬੀ।
ਨਹੀਂ ਨਾ ਕਰੋ।
ਚੱਲੇ ਸੀ ਸਹੁਰਿਆਂ ਨੂੰ ਤੇ ਚਾਚੇ ਦੇ ਮੁੰਡੇ ਸਹੁਰੇ ਆ ਗਏ ਲੋਹੜੀ ਲੈ ਕੇ, ਚਾਚੇ ਦੇ ਮੁੰਡੇ ਦੇ ਸਹੁਰੇ ਲੋਹੜੀ ਲੈ ਕੇ ਆ ਗਏ ਤੇ ਅਸੀਂ ਪਕੌੜੇ ਖਾਣ ਚੱਲੇ ਆਂ ਤੇ ਪਕੌੜੇ ਖਾ ਲਓ।
ਫਿਰ ਅਸੀਂ ਪਕੌੜੇ ਖਾਣ ਚੱਲੇ ਤੇ ਪਕੌੜੇ ਬਣ
ਹੁਣ ਉਧਰ ਚੱਲੇ ਆ ਆਪਣੇ ਸਹੁਰਿਆਂ ਨੂੰ। ਬਾਏ। ਆਹ ਕਿੰਨਾ ਖਲਾਰਾ ਦਿਖਣ ਡਿਆ ਭਰਾ ਆ। ਨਹਾਤਾ ਨਹੀਂ, ਗੱਡੀ ਧੋ ਕੇ ਉਦਾਂ ਨਾਲ ਤੁਰ ਪਿਆ।
ਤੁਹਾਡੇ ਆਉਂਦੇ ਨੇ ਲਿਸਕ ਪੁਸਕ ਕੇ ਬਹਿਣਾ ਨਾ, ਲਿਸਕ ਪੁਸਕ।
ਵਾਈਟ ਸ਼ੂਜ਼ ਆ ਗਏ।
ਮੇਰਾ ਗਲ ਪੱਕ ਗਿਆ।
ਹਾਂਜੀ।
ਤਰਨ ਗੋਲੀ ਹੈਗੀ ਨਾ?
ਉਹ ਆਪਣਾ ਘਰ ਆ ਜੀ,
ਗੱਡੀ ਵਿੱਚੋਂ ਮੁਸ਼ਕ ਆਉਂਦਾ ਗੋਲੀਆਂ ਦਾ।
ਪੁਰਾਣਾ ਘਰ ਵੀ ਵਿਖਾਉਣਾ ਵਾ। ਚੱਲੇ ਵੈਸੇ ਹੁਣ ਪੁਰਾਣੇ ਘਰ ਥਾਣੀ ਅਸੀਂ ਚਾਚੇ ਘਰ ਨੂੰ, ਤੇ ਪੁਰਾਣਾ ਘਰ ਵਿਖਾਵਾਂਗੇ ਕਿਸੇ ਦਿਨ।
ਪੁਰਾਣਾ ਘਰ ਕੇ ਇਦਾਂ ਦਾ ਪਾਉਂਦੇ ਆ। ਹਾਂ, old is gold.
ਚਲੋ ਜੀ, Old is gold.
ਉਹਨਾਂ ਨੇ ਬਲੈਕ ਵਾਲੇ ਪਾਏ ਤੇ ਬਲੂ ਵਾਲੇ ਪਾਏ।
ਹਣਾ ਭਾਬੀ
ਗਿੰਦੂ ਕੀ ਬਣਿਆ ਓਏ, ਕੀ ਬਣਾਇਆ ਹਲਵਾਈਆਂ ਨੇ?
ਹੈ ਇਹ ਤੇ ਹੁਣ ਨਹੀਂ ਦਿਖਾਉਣਾ।
ਤਾਈਆਂ ਤੇ ਹੁਣ ਨਹੀਂ ਵਿਖਾਉਣਾ, ਹੁਣ ਕੋਈ ਨਹੀਂ ਵਿਖਾਉਣੇ, ਇਹਦੀ ਸਫਾਈ ਕਰਾ ਕੇ ਇੱਟਾਂ ਉੱਟਾਂ ਚੁੱਕ ਕੇ। ਚੱਲ ਆ ਜਾਓ। ਗਰਮਾ ਗਰਮ ਅਸੀਂ ਵੇਖ ਲਓ ਆ ਗਏ ਖਾਣ। ਆ ਚਾਚੀਆਂ ਦੀ ਡਿਊਟੀ ਪੱਕੀ ਆ, ਇਹ ਹਲਵਾਈ ਪੱਕੇ ਸਾਡੇ ਘਰ ਦੇ ਹੀ ਆ। ਵੀ ਬੜਾ ਗੰਦਾ ਵਾ, ਟੁੱਟੀ ਸੜਕ ਆ ਸਾਡੀ ਇਹ ਸਾਰੀ।
ਮਾੜਾ ਜਿਹਾ ਪਿੱਛੇ ਨੂੰ ਮੁੜੋ ਦੋਨੋਂ ਜਾਣੇ।
ਤੂੰ ਤੇ ਪੂਜੀ ਹੱਥ ਕਰਾਉਣ ਡਈ ਆ।
ਹੈਂ? ਮੰਮੀ ਨੂੰ ਫੋਨ ਕਰਕੇ ਕੀ ਪੁੱਛਣ ਦੇ ਸੀ?
ਇਹੋ ਪੁੱਛਣ ਡੇ ਸਹੁਰੇ ਤੇ ਪਹਿਲੀ ਵਾਰ ਜਾਣ ਡਏ ਆ ਵੀ ਉੱਥੇ ਕੀ ਹਿਸਾਬ ਕਿਤਾਬ ਆ, ਕੋਈ ਦੇਣ ਲੈਣ ਵੀ ਕਰੀਦਾ ਹੁਣ
ਕੀ ਕਰਨਾ
ਹਾਂ,
ਸਾਨੂੰ ਕੀ ਪਤਾ ਭਰਾਵਾ,
ਫੇਰ
ਤੇ ਕਿੱਦਾਂ ਕਰਨਾ।
ਪਹਿਲੀ ਵਾਰ ਜਾਣ ਡਿਆ ਵਾਂ। ਹੁਣ ਇਹ ਇੰਨਾ ਕੁ ਪੁੱਛਣਾ ਬਣਦਾ ਹੀ ਆ ਵੀ ਕਿੱਦਾਂ ਵਾ ਕੀ ਹੈ।
ਤੇ ਕੀ ਫਿਰ ਮੰਮੀ ਕੀ ਕਹਿੰਦੇ? ਮੰਮੀ ਕੀ ਕਹਿੰਦੇ?
ਦੱਸਿਆ ਮੰਮੀ ਨੇ
ਮੰਮੀ ਨੇ ਇਹਨੂੰ ਦੱਸਿਆ, ਮੈਨੂੰ ਤਾਂ ਨਹੀਂ ਦੱਸਿਆ, ਪਰ ਮੈਂ ਤੇ ਪੁੱਛਣਾ ਸੀ ਨਾ ਵੀ ਕੀ ਹਿਸਾਬ ਆ।
ਮੰਮੀ ਨੇ ਦੱਸਿਆ ਕਿ ਸਵੀਟ ਲੈ ਕੇ ਜਾਣੀ ਆ, ਆਹ ਕਰਨਾ, ਓਦਾਂ ਕਰਨਾ।
ਡੱਬਾ ਕਹਿੰਦੇ ਮਠਿਆਈ ਦਾ ਲੈ ਜਿਓ ਤੇ ਐਦਾਂ ਉਦਾਂ ਜੋ ਵੀ ਨਿਆਣੇ ਹੋਣਗੇ ਪੈਸੇ ਦੇ ਦਿਓ।
ਸਮਝਾਉਣ ਡੇ ਸੀ ਮੰਮੀ ਕਹਿੰਦੇ ਏਦਾਂ।
ਅੱਛਾ,
ਯਾਰ ਵਾਵਾ ਹੀ ਲਾਈਫ ਐ ਜੇ ਹੋ ਜਾਂਦੀ ਹੈ ਨਾ, ਐ ਜੇ ਹੈ
ਟੇਢੀ ਜੀ ਹੋ ਜਾਂਦੀ, ਟੇਢੀ ਤੋਂ ਸਿੱਧੀ ਹੋ ਜਾਂਦੀ ਕਿ
ਹੁਣ ਆਪਾਂ ਵੱਡੇ ਹੋ ਗਏ ਆ।
ਪਤਾ ਨਹੀਂ ਨਹੀਂ ਸਿੱਧੀ ਤੋਂ ਟੇਢੀ ਹੋ ਜਾਂਦੀ ਆ, ਟੇਢੀ ਤੋਂ ਸਿੱਧੀ ਨਹੀਂ ਹੁੰਦੀ, ਸਿੱਧੀ ਤੋਂ ਟੇਢੀ ਹੋ ਜਾਂਦੀ ਆ।
ਸਿੱਧੀ ਤੋਂ ਟੇਢੀ ਹੋ ਜਾਂਦੀ? ਠੀਕ ਆ,
ਬੜੀ ਹੈ ਸੁਧਰ, ਆਹੋ ਸੁਧਰ ਜਾਂਦੀ,
ਸੁਧਰ ਜੀ ਜਾਂਦੀ ਹੈ ਕੋ, ਸੁਧਰ ਜੀ ਜਾਂਦੀ ਕੋ। ਹੂੰ, ਭਾਬੀ ਆੜਾ ਸੁਧਰ ਜਾਂਦੀ ਨਾ।
ਸੁਧਰ ਜੇ ਜਾਂਦੀ ਆ ਉਹ।
ਦਾ ਸਹੁਰਿਆਂ ਵਾਲੀ ਫਰੂਟ ਡੱਬੇ ਲੈ ਕੇ ਆਉਣ ਲੱਗਾ ਹੈ। ਕਿੱਦਾਂ ਦੀ ਫੀਲਿੰਗ ਆਉਂਦੀ ਆ ਸਹੁਰਿਆਂ ਵਾਲੀ ਫਰੂਟ ਡੱਬੇ ਆ
ਪਹਿਲੀ ਵਾਰ ਕੇਲੀ ਕੋਲ ਲੈ ਕੇ ਚੱਲਿਆ, ਨਹੀਂ ਤੇ ਮੈਂ ਘਰੇ ਕਦੀ ਨਹੀਂ ਲੈ ਕੇ ਗਿਆ।
ਘਰੇ? ਕੀ ਸਾਨੂੰ ਹੀ ਕਹਿਣਾ ਜੋ ਲਿਆਉਣਾ ਲੈ ਆਓ, ਕਦੀ ਨਹੀਂ।
ਘਰੇ ਤੈਨੂੰ ਵੀ ਕਦੀ ਨਹੀਂ ਲਿਆ ਕੇ ਦਿੱਤਾ ਹਨਾ। ਓ ਵਾਕਿਆ ਹੀ ਓਏ।
ਆ ਵੇ ਸਹੁਰੇ ਵਾਲੇ ਸਹੁਰੇ ਵਾਲੇ ਹੀ ਹੁੰਦੇ ਫਿਰ ਹੈ।
ਨਹੀਂ
ਸੱਚੀ ਗੱਲ ਦੱਸਾਂ, ਮੇਰੇ ਲਈ ਕਦੀ ਨਹੀਂ। ਹਾਂ, ਕਿਤੇ ਇੱਕ ਅੱਧੀ ਵਾਰੀ ਰੁੱਸ ਕੇ ਮੈਂ ਕਹਿ ਦਾਂ ਕਿ ਮੈਂ ਨਹੀਂ ਬੁਲਾਉਣਾ ਤੇ ਮੇਰੇ ਲਈ ਚਾਕਲੇਟ ਨਹੀਂ ਲੈ ਕੇ ਆਏ, ਫਿਰ ਕਿਤੇ ਚਾਕਲੇਟ ਪੰਜ ਦਸ ਰੁਪਏ ਵਾਲੀ ਮਿਲ ਜਾਂਦੀ ਆ।
ਮੈਂ ਹਜੂਰ ਸਾਹਿਬ ਹੀ ਗਿਆ, ਮੈਂ ਉੱਥੋਂ ਵੀ ਨਹੀਂ ਲੈ ਕੇ ਆਇਆ।
ਪਰ ਅੱਜ ਪਹਿਲੀ ਵਾਰੀ ਹੋਇਆ ਆ।
ਮੈਨੂੰ ਪਤਾ ਜਿਹਾ ਨਹੀਂ ਲੱਗਦਾ ਲੈ ਕੇ ਕਿ ਜਾਵਾਂ ਘਰ ਨੂੰ।
ਆਹੋ,
ਆ ਵੀ ਕੀ ਮੈਂ ਫਰੂਟ ਹੀ ਲਿਆਓ, ਤੁਸੀਂ ਕਿਹਾ ਫਰੂਟ ਲੈ ਲਓ, ਮੈਂ ਲੈ ਲਿਆ। ਮੈਨੂੰ ਤਾਂ ਆਪ ਮੈਂ ਤਾਂ ਸਗੋਂ ਪੁੱਛਣ ਡਿਆ ਕੀ ਲਿਆਵਾਂ, ਜੋ ਸਹੀ ਲੱਗਦਾ ਉਹਨੇ ਲੈ ਆ, ਆਪਾਂ ਲੈ ਆਂਦਾ।
ਆ ਤਾਂ ਡੱਬਾ ਵੀ ਤੇ ਲਿਆਂਦਾ। ਚੱਲ ਵਧੀਆ ਆ, ਸਹੁਰੇ ਵਾਲੇ ਚੇਂਜ ਕਰਨਗੇ ਫਿਰ ਸਾਡੇ ਲਈ ਵੀ ਤਾਂ ਕੁਝ ਲੈ ਕੇ ਉਹ ਆਇਆ ਕਰਨਗੇ।
ਵਹਿਮਾਂ 'ਚ ਤੁਰੇ ਫਿਰਦੇ ਓਏ।
ਲੈ ਵਹਿਮ ਕੀ। ਲਓ ਜੀ, ਆਪਾਂ ਪਹੁੰਚ ਚੱਲੇ ਆ। ਵੀਰੇ, ਤੁਹਾਡੇ ਸਹੁਰੇ ਘਰ ਆ ਗਏ ਆ।
ਗੱਡੀ ਕਿੱਥੇ ਲਾਉਣੀ ਆ? ਇੱਥੇ ਲਾ ਦਈਏ।
ਇਹ ਇਹ ਤਾਂ ਹੁਣ ਭਾਬੀ ਦੱਸੂ। ਵੀਰੇ, ਨਰਵਸ ਤਾਂ ਨਹੀਂ ਹੋ ਰਹੇ?
ਨਹੀਂ, ਟੈਨਸ਼ਨ ਨਹੀਂ ਲੈਣੀ।
ਨਹੀਂ ਨਹੀਂ ਦੱਸੀਦਾ ਨਹੀਂ ਹੁੰਦਾ।
ਹੈ, ਤੁਸੀਂ ਤਾਂ ਨਹੀਂ ਹੁੰਦਾ? ਕੋਈ ਸਵਾਗਤ ਨਹੀਂ ਕਰਨਾ ਆਊਗਾ ਬਾਹਰ?
ਆਉਣਾ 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 ਨਹੀਂ, ਮੈਂ ਆਪਾਂ ਹੋਲਡ ਕਰ ਉਹ ਕਰਦੇ ਆ
ਕੀ ਆ ਗੱਲ?
ਮੈਂ ਨਹੀਂ ਜਾਣਾ।
ਮੈਂ ਨਹੀਂ ਜਾਣਾ, ਡਰ ਲੱਗਦਾ ਆ। ਆਪਾਂ ਗੇਟ ਤੋਂ ਬਾਹਰ ਆ ਕੇ ਖੜੇ ਆ ਤੇ ਖੋਲਣ ਨਹੀਂ ਪਿਆ। ਵੀਰੇ ਦੇਖ ਲਓ ਤੁਹਾਡਾ ਸਵਾਲ।
ਖਾਣਾ ਤੇ ਗੀਤ ਲੱਗਿਆ ਨੱਚਣ। ਆਜਾ ਆਜਾ, ਕੋਈ ਨਹੀਂ, ਆਜਾ ਆਜਾ। ਸਤਿ ਸ੍ਰੀ ਅਕਾਲ ਜੀ।
ਹੈਲੋ, ਸਤਿ ਸ਼੍ਰੀ ਅਕਾਲ ਭਾਈ ਜੀ।
ਉਧਰ ਹੀਰੋ ਆਇਆ। ਕਿੱਦਾਂ ਹੀਰੋ, ਠੀਕ ਜੀ?
ਹਾਂਜੀ, ਠੀਕ ਠਾਕ। ਕਦੋਂ ਲਾ ਗਏ?
ਸਵਾਗਤ ਹੋ ਗਈ ਹੈ।
ਲਓ ਜੀ ਲਓ।
ਆ ਲਾਗ ਨਿਕਲਣ ਲੱਗਾ।
ਨਾ ਨਾ, ਅੱਜ ਨਹੀਂ ਮੇਰੇ ਗੱਲ ਬਣੀ, ਅੱਜ ਦੀ ਗੱਲ ਬਣੀ ਨਹੀਂ। ਕੱਢੋ ਰੁਪਈਆ ਇੱਕੀ ਸੌ।
ਹੁਣ ਤੇ ਕੁੜੀ ਲੈ ਗਏ ਤੁਹਾਡੀ ਹੁਣ।
ਹਾਂ, ਕੁੜੀ ਰਹਿ ਗਿਆ ਸਾਡੇ। ਕੱਢੋ ਰੁਪਈਆ ਇੱਕੀ ਸੌ।
ਕੀ ਸੋ
ਹਨਾ, ਇਸ ਤਰ੍ਹਾਂ ਗੱਲ ਬਣਨੀ ਨਹੀਂ।
ਨਹੀਂ, ਬਹੁਤ ਆ, ਬਹੁਤ ਆ।
ਨਹੀਂ, ਕੋਈ ਨਹੀਂ, ਕੋਈ ਨਹੀਂ।
ਹਾਂ ਭਾਬੀ, ਭਾਬੀ ਤੇ ਹੁਣੇ ਹੁਣੇ ਹੀ ਇੱਕ ਦਿਨ ਚ ਹੀ।
ਭਾਬੀ ਜੀ, ਤੁਸੀਂ ਕਹਿ ਦੋ ਇਹ ਸਾਡਾ ਭਾਈਆ ਜੀਜਾ ਜੀ ਆ।
ਓਏ
ਇੱਕ ਦਿਨ 'ਚ ਸਾਡੀ ਭਾਬੀ ਬਦਲ ਗਈ।
ਆ ਵੇਖ ਲਓ, ਤੁਹਾਡੀ ਭੈਣ ਨੇ ਖਿੱਚ ਲਿਆ ਤੁਹਾਨੂੰ।
ਸੌ ਹੋਰ ਦੋ, ਸੌ ਹੋਰ ਦੋ, ਸੌ ਹੋਰ
ਕੱਢੋ।
ਰੋਜ਼ ਤਾਂ ਪੂਰਾ ਤੇ ਕਰ ਲੈਂਦੇ ਹੁਣ।
ਦੋ। ਚਲੋ।
ਚਲੋ, thank you.
ਚਲੋ ਕੋਈ ਨਾ। ਹੈ ਚਲੋ, ਨਹੀਂ ਗਏ।
ਰੋਣਾ ਨਹੀਂ ਹੋਣਾ, ਹੁਣ ਤੇ ਘਰ ਆਈ ਆ। ਹੁਣ ਨਹੀਂ ਰੋਣਾ, ਹੁਣ ਘਰ ਆਈ ਆ।
ਵਧੀਆ ਹੈ।
ਰੋਣਾ ਨਹੀਂ ਆ, ਰੋਣਾ ਨਹੀਂ, ਰੋਣਾ ਨਹੀਂ, ਮੈਂ ਤਾਂ ਹੀ ਆਈ ਆ। ਰੋਣਾ ਨਹੀਂ ਆ।
ਇੱਧਰ ਆ।
ਆਵੇ ਇੱਧਰ, ਰੋਣਾ ਨਹੀਂ ਆ।
ਇਹੀ ਕੰਮ ਕਰ ਰਹੇ ਨੇ ਕਹਿੰਦੇ।
ਕੀ ਹਾਲ ਹੈ?
ਠੀਕ ਹੈ।
ਸਤਿ ਸ਼੍ਰੀ ਅਕਾਲ।
ਹਾਂ ਜੀ, ਕੀ ਹਾਲ ਹੈ? ਰੋਣੇ ਕਿਉਂ ਨਹੀਂ?
ਨਹੀਂ ਨਹੀਂ ਡੈਡੀ, ਰੋਣਾ ਨਹੀਂ।
ਰੋਣਾ ਨਹੀਂ ਆ।
ਮੈਂ ਆ ਗਈ ਆ।
ਨਹੀਂ, ਰੋਣਾ ਨਹੀਂ ਆ ਆ।
ਅਸੀਂ ਰੋਜ਼ ਹੀ ਆ ਜਾਇਆ ਕਰਨਾ।
ਕੋਈ ਨਹੀਂ, ਲੱਗੇ ਹੀ ਆ।
ਅਸੀਂ ਆ ਜਾਏਗਾ ਨਾ, ਲਾਗੇ ਤੇ ਹੈਗੇ ਆ, ਰੋਜ਼ ਹੀ ਆ ਜਾਇਆ ਕਰਨਾ ਤੁਹਾਡੇ ਕੋਲ।
ਅਸੀਂ ਆਪੇ ਮਿਲ ਚੱਲ ਜਾ ਕਰਨਾ ਲੱਗ ਕੇ।
ਚਲ ਆ ਜਾਓ।
ਚਲੋ, ਕੀ ਕਰਨਾ?
Happy birthday.
ਨਹੀਂ, ਬਰਥਡੇ ਨਹੀਂ, happy welcome.
Welcome to you, welcome to you.
Welcome ਨਵੀਂ ਜੋੜੀ ਨੂੰ ਮੇਰੇ ਵੱਲੋਂ ਬਹੁਤ
ਨਹੀਂ
Welcome ਨਵੀਂ ਜੋੜੀ ਨੂੰ।
ਸਾਰੇ।
ਨਹੀਂ,
ਆ welcome.
Welcome to both of you.
Happy marriage life.
Happy marriage life.
ਖੁਸ਼ ਰਹੋ ਹਮੇਸ਼ਾ, ਮੇਰਾ ਆਸ਼ੀਰਵਾਦ ਤੁਹਾਡੇ ਨਾਲ।
ਆ
ਠੀਕ ਆ।
ਚੱਲ।
ਫੂਕ ਮਾਰੋ ਪਹਿਲਾਂ।
ਨਹੀਂ, ਆਪਣੇ ਤੋਂ
ਹੱਥ ਨਾਲ ਫੂਕ ਮਾਰੋ ਯਾਰ।
ਚੱਲ, ਫੋਨ ਆਉਣ ਡਿਆ ਕਿਹਦਾ?
ਮੇਰਾ ਆਣਾ ਮੰਨਾ ਕੋਈ ਨਹੀਂ ਵੱਜ ਰਹਿੰਦਾ।
ਡਰ ਗਿਆ ਲਿਪਸਟਿਕ ਖਰਾਬ ਹੋ ਜੂਆ ਫੂਕ ਮਾਰ ਕੇ।
ਨਹੀਂ, ਫੂਕ ਮਾਰੋ।
ਆ ਲਓ ਮੰਮੀ,
ਨਹੀਂ, ਤੁਸੀਂ ਦੋਵੇਂ ਹੀ।
ਨਹੀਂ, ਤੁਸੀਂ ਦੋਵੇਂ ਪਹਿਲਾਂ ਲਓ, ਤੁਸੀਂ ਦੋਵੇਂ।
ਨਹੀਂ, ਪਹਿਲੋ।
ਨਹੀਂ, ਮੰਮੀ ਨੂੰ ਖਵਾ, ਮੰਮੀ ਨੂੰ।
ਆ ਜਾਓ ਮੰਮੀ।
ਨਹੀਂ, ਮੈਂ ਖਵਾਉਂਗੀ ਤੁਹਾਨੂੰ ਪਹਿਲਾਂ, ਮੈਂ ਤੁਹਾਨੂੰ ਖਵਾਉਂਗੀ।
ਪਲੇਟ 'ਚ ਪਾਓ ਨਾ।
ਪਲੇਟ ਤੇ ਪਾਉਣਾ ਹੈ।
ਮੈਂ ਕੱਟ ਕੇ
ਪਲੇਟ 'ਚ।
Okay, I think after this can cut already. Cut and put in plate.
Tissue ਉੱਪਰ ਰੱਖ ਲਓ side.
Where's the this thing? Don't have the knife.
ਨਹੀਂ ਨਹੀਂ, ਮੈਂ ਕਿਹਾ ਉਹ ਤਾਂ ਟਿਸ਼ੂ ਉੱਪਰ ਰੱਖ।
ਹਾਂ, ਮੈਂ ਕੱਟ ਕੇ ਪਲੇਟ 'ਚ
ਉਹ ਰਹਿ ਉਹ ਰਹਿ ਗਈ ਮੇਰੀ।
ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ।
ਆ ਲਿਆ, ਉਹਨੂੰ ਦਵਾਂ। ਕਿੱਥੇ ਰੱਖਿਆ?
ਆਹ ਵੀ ਚਮਚਾ ਲੈ।
ਕੋਈ ਨਹੀਂ, ਮੈਂ ਬਾਅਦ ਚ ਖਾ ਲੂੰ।
ਨਹੀਂ ਨਹੀਂ, ਐਵੇਂ ਮੂੰਹ ਜੂਠਾ ਕਰਨਾ ਮੈਂ ਕਰ ਦੇ ਜੀ ਚਮਚੇ
ਉਹਨਾਂ ਦੋਵਾਂ ਦੇ ਮੰਮੀ ਚਮਚੇ ਨਾਲ।
ਨਹੀਂ, ਕੋਈ ਨਾ ਬਈ, ਇਹ ਆ ਲਓ।
ਮੇਰੀ ਦੀਦੀ ਸਾਡੇ ਰੋਂਦੇ ਹੋਏ। ਨਹੀਂ ਨਹੀਂ, ਰੋਣਾ ਨਹੀਂਗਾ।
ਉਹਨੇ ਤੋਹਫਾ ਤੇ ਦਿੱਤੀ ਹੈ।
ਚਲੋ ਚਲੋ, ਮਿਲੋ।
ਮੈਂ ਤੇਰੇ ਦਸ ਮਿੰਟ ਖਲੋਣਾ ਹੈ।
Bro, better learn how the wedding, huh? ਮੈਂ ਕਿਹਾ ਸਿੱਖ ਲਓ ਕਿਸ ਤਰ੍ਹਾਂ ਵਿਆਹ ਕਰੀਦਾ।
ਨਹੀਂ ਮਾਸੀ ਜੀ, ਨਹੀਂ, ਮੈਂ ਵੀਡੀਓ ਬਣਾਉਣਾ, ਮੈਨੂੰ ਕਹਿੰਦੇ ਵੀਡੀਓ ਬਣਾ ਦੇ।
ਆ ਤੇ ਹੈਗੀ ਲਾਗੇ, ਕੱਲ ਨੂੰ ਫੇਰ ਜਾਂਦੀ ਤੂੰ ਮਿਲਣ।
ਬੜੇ ਜਣੇ ਆਉਂਦੇ ਆ, ਕਹਿੰਦੇ ਗੁਰਨਾਮ ਸਿੰਘ ਦੀ ਕੁੜੀ ਆਂਦੇ ਤੇ ਮੈਂ ਸਾਡੀ ਕੁੜੀ ਆ ਸੱਚ। ਉਹ ਉਹ ਸ਼ਗਨ ਦੇ ਕੇ ਗਏ ਜਿਹੜੇ ਭੰਡ ਨਹੀਂ, ਉਹ ਵੀ ਦੇ ਕੇ ਗਏ ਤੇ ਹਲਵਾਈ ਵੀ ਦੇ ਕੇ ਗਏ, ਕਹਿੰਦੇ ਗੁਰਨਾਮ ਦੀ ਕੁੜੀ ਨਾ ਉਹ ਲੈਣ ਆਉਂਦੇ ਆ ਤੇ ਨਾਲੇ ਮੈਨੂੰ ਸ਼ਗਨ ਦਿੰਦੇ ਆ।
ਕਈਆਂ ਨੂੰ ਪਤਾ ਨਹੀਂ, ਕਹਿੰਦੇ ਕੁੜੀ ਇਹਨਾਂ ਦੀ ਇਹ ਕਦੀ ਬਾਹਰ ਨਹੀਂ ਨਾ ਗਈ, ਕਦੀ ਘਰੇ ਘਰੇ ਰਹੀ ਆ।
ਸਵੇਰੇ ਵੀ ਹੁਣੇ
ਉਹ ਨਿੱਕੇ ਹੋਣਾ ਦੇ ਹੋਣੇ ਆ ਫਿਰ ਇਹਨਾਂ ਦੇ।
ਆ ਹੁਣੇ ਵੀ ਇੱਕ ਸਵੇਰੇ ਆਇਆ ਸੀ ਬਜ਼ੁਰਗ ਜਿਹਾ, ਦਾੜੀ ਕੱਟੀ ਸੀਗੀ, ਉਹ ਤੁਹਾਨੂੰ ਵੀ ਜਾਣਦਾ ਸੀ।
ਤੇ ਉਹ ਕਹਿੰਦੇ ਉਹ ਤੇ ਸਾਡੀ ਕੁੜੀ ਆ। ਕਹਿੰਦੇ ਗੁਰਨਾਮ ਸਿੰਘ ਦੀ, ਫੇਰ ਆਂਦੇ ਆ
ਪੁੱਛਣ ਡਿਆ ਸੀ ਤੇ ਮੈਂ ਏਦਾਂ ਦੱਸਿਆ ਤੇ ਫੇਰ ਆਂਦੇ ਅੱਛਾ ਅੱਛਾ, ਫਿਰ ਕੀ ਡੇ
ਉਹ ਇੱਥੇ ਗੁਰਦੁਆਰੇ ਵੀ ਆਏ ਆ।
ਹਾਂਜੀ।
ਉਹ ਆਂਦੇ ਵੀ ਉਹ ਕਲੋਨੀ ਦੇ ਬੰਦੇ ਸੀ ਤੇ ਉਹ ਵੀ ਦੱਸਣ ਡੇ ਸੀ, ਆਂਦੇ ਬੜੇ ਚੰਗੇ ਬੰਦੇ ਆ, ਬੜਾ ਤੁਸੀਂ ਕੁੜੀ ਤੇ ਵੀ ਚੰਗੀ ਆ, ਮੈਂ ਤਰਜ ਨਹੀਂ ਗਿਆ ਸੀ ਤੁਸੀਂ। ਮੈਂ ਕਿਹਾ ਕੋਈ ਗੱਲ ਨਹੀਂ, ਮੈਂ ਕਿਹਾ ਮਹਾਰਾਜ ਕਿਰਪਾ ਹੀ ਕਰੇ
ਸਭ ਕੁਛ।
ਉਹ ਵੀ ਡੇ, ਉਹ ਰੋਟੀ ਖਾਣ ਆਏ ਸੀ ਨਾ ਹੁਣ ਫੇਰ।
ਹਾਂਜੀ ਹਾਂਜੀ।
ਇੱਥੇ ਗੁਰਦੁਆਰੇ।
ਹਾਂਜੀ।
ਜਿੰਨੇ ਆਪਣੇ ਮੰਨਦੇ ਆ ਸਾਰੇ ਆਪਾਂ ਨੂੰ ਜਾਣਦੇ ਆ।
ਨਹੀਂ ਨਹੀਂ, ਵਧੀਆ ਹੈ।
ਨਹੀਂ, ਤੁਸੀਂ ਆਉਣਾ ਦਸ ਤਰੀਕ ਨੂੰ, ਮੈਂ ਤਾਂ ਹੀ ਤੇਰਾ ਕਰਕੇ ਅਸੀਂ ਕਰਨ ਡਏ ਆ। ਠੀਕ ਹੈ।
ਕਰ ਲਓ ਫਿਰ ਦੀਦੀ, ਜਿੱਦਾਂ ਵੀ ਡੈਡੀ
ਆਹ ਸੂਟ ਉਹ ਦਾ ਤੇਰਾ ਤੇ ਉਹ ਗੁੜੀਆ ਦਾ।
ਮੇਰਾ ਕੀ?
ਪੱਗ ਵੀ ਹੈਗੀ ਹੋਣੀ, ਹਾਂ। ਆਹ ਵੀ ਲੈ ਲਓ ਆਪਣਾ।
ਚਲੀਏ ਫਿਰ, ਛੇ ਵਜੇ ਰਹੀਏ ਵੀ ਪਹੁੰਚਣਾ।
ਨਹੀਂ, ਧੁੰਦ ਹੋ ਜਾਂਦੀ ਜ਼ਿਆਦਾ, ਕੋਈ ਨਹੀਂ।
ਹਾਂਜੀ ਹਾਂਜੀ, ਅੱਜ ਦਾ ਚਲੋ ਦਿਨ ਸਾਫ ਸੀ।
ਅੱਜ ਵਧੀਆ ਦਿਨ ਲੱਗ ਗਿਆ।
ਹਾਂਜੀ।
ਬਾਏ ਕਰ ਰਹੇ ਆ।
ਮੈਡਮ ਫੇਰ
ਸਾਰੇ ਖੜੇ ਆ ਤੇ ਸਾਡੀ ਮੈਡਮ ਫੇਰ ਰੋਣ ਲੱਗ ਗਈ। ਮੈਡਮ, ਇੱਧਰ ਮੂੰਹ ਕਰਿਓ ਆਪਣਾ ਮਾੜਾ ਜਿਹਾ।
ਚਲੋ ਕੋਈ ਨਹੀਂ, ਇੰਨਾ ਕੁ ਹੁੰਦਾ, ਫਿਰ ਨਹੀਂ ਰੋਣਾ ਕਰਨਾ ਤੁਸੀਂ, ਅੱਜ ਦਾ ਦਿਨ ਹੀ ਆ।
ਕੋਈ ਨੀ, ਚੱਲ ਠੀਕ ਹੈ ਦੀਪ, ਓਕੇ ਓਕੇ ਓਕੇ।
ਸਹੁਰਿਆਂ ਤੋਂ ਵਾਪਸ ਆ ਰਹੇ ਹੋ, ਕਿਵੇਂ ਦਾ ਐਕਸਪੀਰੀਅੰਸ ਹੈ ਫਿਰ ਫਸਟ ਟਾਈਮ ਹੈ ਭਾਬੀ?
ਠੀਕ ਰਿਹਾ, ਫੇਰ ਹੋਣ ਡਈ ਆ।
ਭਾਬੀ ਪਤਾ ਨਹੀਂ ਕਿਉਂ ਰੋਈ ਜਾਂਦੇ। ਭਾਬੀ, ਇੱਧਰ ਨੂੰ ਮੂੰਹ ਕਰਿਓ।
ਐ ਵੀ ਜਦੋਂ ਵਾਂਗੂ ਉਹ ਫੇਰ ਰਵਾਤਾ ਉਹਨਾਂ ਨੂੰ ਸਾਰਿਆਂ ਨੂੰ।
ਉਹਨਾਂ ਨੂੰ ਵੀ ਰਵਾਇਆ। ਆਹੋ, ਵੀਰਾ ਹੱਸੀ ਜਾਂਦਾ। ਵੀਰੇ, ਐਕਸਪੀਰੀਅੰਸ ਦੱਸੋ ਤੁਸੀਂ ਆਪਣਾ।
ਐਕਸਪੀਰੀਅੰਸ ਠੀਕ ਆ, ਵਧੀਆ ਸੀ ਪਹਿਲੀ
ਵੀਰਾ ਬੜਾ ਨਰਵਸ ਜਿਹਾ ਸੀ, ਸ਼ਾਂਤ ਜਿਹਾ, ਨਰਵਸ ਜੇ ਸ਼ਾਂਤ ਜੇ ਬੈਠੇ ਸੀ ਤੁਸੀਂ ਤੇ।
ਹੈ। ਉਹ ਤੇ ਫਿਰ ਤੁਹਾਨੂੰ ਪਤਾ ਹੀ ਆ ਹੁਣ ਫਸਟ ਟਾਈਮ ਜਿਹੜੀ ਜਗ੍ਹਾ ਜਾਣਾ ਥੋੜਾ ਜਿਹਾ ਹੁੰਦਾ ਹੀ ਹੈ।
ਹੈਂ?
ਕੱਲ ਇਹ ਵੀ ਇਹ ਵੀ ਇਹਨੂੰ ਵੀ ਤੂੰ ਵੀ ਨਰਵਸ ਸੀ ਨਾ? ਇਹ ਨਰਵਸ ਦਾ ਕਰਕੇ ਕੰਬਦੀ ਸੀ ਜਾਂ ਠੰਡ ਦਾ ਕਰਕੇ, ਇਹ ਨਹੀਂ ਮੈਨੂੰ ਪਤਾ।
ਨਹੀਂ, ਠੰਡ ਹੀ, ਠੰਡ ਨਾਲ ਬੰਦਾ ਇੰਨਾ ਕੰਬਦਾ।
ਠੰਡ ਵੀ ਹੈਗੀ ਬੜੀ ਸੀ ਉਦਣ ਹਨਾ, ਉਦਣ ਤੇ ਇੰਨੀ ਠੰਡ ਹੀ, ਹਵਾ ਵੱਜਦੀ ਸੀ ਨਾ ਜਦੋਂ, ਬੱਲੇ ਬੱਲੇ।
ਹੂੰ
ਹਲੇ ਇੰਨਾ ਸ਼ੁਕਰ ਸੀ ਕਿ ਵੀ ਉਹਦੀ ਮਤਲਬ ਬੈਕ ਸਾਈਡ ਤੇ ਨਾ ਕਵਰ ਸੀਗਾ ਤੇ ਆ ਕੇ ਪਿੱਛੇ ਖਲੋ ਜਾਂਦੇ ਸੀ ਫੋਟੋਆਂ ਫਾਟੋਆਂ ਕਰਾਉਣ ਵਾਲੇ, ਬਚ ਗਏ ਅਸੀਂ।
ਹੂੰ ਹਾਂ
ਬਟ ਇਹ ਇਹ ਬਾਹਰ ਵਾਲੀ ਸਾਈਡ ਸੀ, ਉਧਰੋਂ ਜ਼ਿਆਦਾ ਠੰਡ ਮਤਲਬ ਹਵਾ ਵੱਜਦੀ ਸੀ ਉਧਰੋਂ, ਤੇ ਉੱਥੇ ਵੀ ਇਹ ਕੰਬੀ ਗਈ।
ਹਾਂ
ਇਹ ਇਦਾਂ ਹੀ ਆ। ਓਏ ਬਸ ਕਰ ਬਾਬਾ, ਮੰਮੀ ਨੇ ਫੇਰ ਗੁੱਸੇ ਹੋਣਾ ਵਾ, ਪਤਾ ਵੀ ਹੈ ਤੈਨੂੰ ਫਿਰ। ਐਵੇਂ ਉਦਣ ਵੀ ਕਿੱਥੋਂ ਬਿਆਸ ਤੱਕ, ਬਿਆਸ ਤੋਂ ਜੇ ਚੁੱਪ ਕੀਤੀ ਕੀਤੀ ਘਰੇ ਆਈ ਆ ਤੇ ਅੰਦਰ ਮੈਨੂੰ ਲੱਗਦਾ ਇੱਕ ਘੰਟਾ ਅੰਦਰ ਆ ਕੇ ਫੇਰ ਰੋਈ ਹੈ ਹਨਾ,
ਹੂੰ ਹੂੰ
ਇੱਕ ਘੰਟਾ ਫੇਰ ਲਾਇਆ ਅੰਦਰ।
ਮੈਂ ਤਾਂ ਹੀ ਅੰਦਰ ਨਹੀਂ ਆਈ, ਮੈਨੂੰ ਕਹਿੰਦੇ ਤੂੰ ਮੈਨੂੰ ਲੱਭੀ ਨਹੀਂ। ਤੁਹਾਨੂੰ ਵੇਖ ਕੇ ਤੇ ਮੈਂ ਰੋਈ ਜਾਣਾ ਸੀਗਾ, ਮੈਂ ਤਾਂ ਦੂਜੇ ਅੰਦਰ ਬਹਿ ਬਹਿ ਰੋਈ। ਮੈਨੂੰ ਤਾਂ ਗਿੱਲੂ ਵੀਰਾ ਪੁੱਛੇ, ਤੂੰ ਕਿਉਂ ਰੋਈ ਜਾਂਦੀ ਆ?
ਗਾਂਹ ਕਰ ਗਾਂਹ ਕਰ ਵੇਖ ਲੈ ਵੀ ਰੋਈ ਜਾਂਦੀ ਆ।
ਭਾਬੀ, ਇੱਧਰ ਤਾਂ ਵੇਖੋ।
ਸੇ ਚੀਜ਼ ਸੇ ਚੀਜ਼। ਉਹ ਬਸ ਕਰ ਬਾਬਾ, ਆਪਣੇ ਘਰ ਹੀ ਜਾਣ ਡਈ ਆ, ਕਿਤੇ ਕਿੰਨੀ ਕੁ ਦੂਰ ਵਾ। ਦਿਲ ਜਦੋਂ ਕੀਤਾ ਪਾ ਜਾਏਗਾ ਨਾ, why you take tension. ਹੁਣ ਆਪਾਂ ਕਿੱਥੇ ਜਾਣਾ ਭਲਾ?
ਆਪਾਂ ਬਕਾਲਾ ਸਾਹਿਬ।
ਹੁਣ ਆਪਾਂ ਜਾਣਾ ਗੁਰੂ ਘਰ ਮੰਮੀ ਹੁਣਾਂ ਨਾਲ ਲੈ ਕੇ। ਲਓ ਜੀ, ਸਹੁਰਿਆਂ ਦਾ ਪਹਿਲਾ ਗੇੜਾ, ਮਿਸ਼ਨ ਸਕਸੈਸਫੁਲ
ਸਕਸੈਸਫੁਲ।
ਹੈ।
ਪਰ ਵੀਰਾ ਇੰਨਾ ਸ਼ਰੀਫ ਬੈਠਦਾ ਪਿਆ ਸੀ ਨਾ ਮੇਰਾ।
ਤੇ ਯਾਰ ਮੈਂ ਸ਼ਰੀਫ ਹੀ ਆ।
ਨਹੀਂ, ਮਤਲਬ ਬਾਹਲੇ ਹੀ ਨਰਵਸ ਜੇ ਲੱਗਣ ਦੇ। ਮੈਂ ਤਾਂ ਤੁਹਾਡਾ ਇਹ ਰੂਪ ਤਾਂ ਪਹਿਲੀ ਵਾਰੀ ਵੇਖਿਆ, ਜਿੱਦਾਂ ਕੋਈ ਐਗਜ਼ਾਮ ਨਹੀਂ ਦੇ ਰਿਹਾ ਹੁੰਦਾ ਬੈਠ ਕੇ ਕਿ ਹਾਂ ਪਤਾ ਨਹੀਂ ਕੁਐਸਚਨ ਪੇਪਰ 'ਚ ਹੁਣ ਕੀ ਅੱਗੇ ਆਨਸਰ ਲਿਖਾਂ, ਉਹ ਹਿਸਾਬ ਹੀ ਤੁਹਾਡਾ ਅੱਜ।
ਹਮ, ਚਲੋ ਕੋਈ ਨਾ, ਚਲ
ਚਲੋ ਹੁਣ ਹੌਲੀ ਹੌਲੀ ਤੁਸੀਂ ਵੀ ਹੋ ਜਾਣਾ ਸੈੱਟ।
ਹਾਂ, ਜਿੱਦਾਂ ਉਹ ਵੱਡੇ ਭਾਜੀ ਉਵੇਂ ਫਿਰ ਮੈਂ ਹੋ ਜਾਣਾ ਹਨਾ।
ਹਾਂ ਹਾਂ ਹਾਂ। ਭਾਬੀ ਵੀ, ਭਾਬੀ ਭਾਬੀ ਨਾ ਰੋਵੋ, ਮੰਮੀ ਨੇ ਫੇਰ ਗੁੱਸੇ ਹੋਣਾ।
ਉਹ ਹਲੇ ਵੀ ਰੋਣ ਡਈ ਆ
ਮੰਮੀ ਨੇ ਤੁਹਾਨੂੰ ਗੁੱਸੇ ਹੋਈ ਜਾਣਾ, ਕੁੜੀ ਰਵਾ ਕੇ ਲਿਆਉਂਦੇ ਹੋ।
ਮੰਮੀ। ਚਲੋ ਜੀ, ਸਤਿ ਸ਼੍ਰੀ ਅਕਾਲ।